Harpal ਜੀ, ਅੱਜ ਆਪਾਂ ਨਿਆਲ ਪਿੰਡ ਦੇ ਵਿੱਚ ਫੇਰ ਆਏ ਹਾਂ ਅੰਤਿਮ ਯਾਤਰਾ ਦੇ ਵਿੱਚ, ਜੋ ਪਿਛਲੇ 10 ਦਿਨਾਂ ਤੋਂ ਇਹ ਘੋਲ ਚੱਲ ਰਿਹਾ ਸੀਗਾ। ਕਿਵੇਂ ਲੱਗਦਾ ਵੀ ਇਹ ਪਿੰਡ ਦਾ ਕਿਵੇਂ?
ਬਹੁਤ ਵਧੀਆ ਹੋਇਆ। ਦੇਖੋ, ਜੇ ਪਰਿਵਾਰ ਜਾਂ ਪਿੰਡ ਨਗਰ ਖੜਿਆ ਗਾ ਤਾਂ ਆਪਾਂ ਇੱਕ ਜਿੱਤ ਹਾਸਲ ਕਰੀ ਆ, ਪਰ ਹਜੇ ਵੀ ਉਹ ਜਿੱਤ ਅਧੂਰੀ ਹੈਗੀ। ਆਪਾਂ ਚਾਹੁੰਦੇ ਆਂਗੇ ਵੀ ਅੱਜ ਤੋਂ ਇੱਕ ਲੜਾਈ ਹੋਰ ਸ਼ੁਰੂ ਹੋਈ ਆ ਆਪਣੀ। ਕਿਵੇਂ ਹੈਗੀ ਵੀ ਆਪਾਂ ਉਸ ਲੜਾਈ ਦੇ ਵਿੱਚ ਆਪਾਂ ਦੁਬਾਰੋਂ ਵੀ ਜਦੋਂ ਵੀ ਆਪਾਂ ਨੂੰ ਪਰਿਵਾਰ ਜਾਂ ਨਗਰ ਬੁਲਾਊਗਾ ਜਾਂ ਜਥੇਬੰਦੀਆਂ ਫੇਰ ਬੁਲਾਣਗੀਆਂ, ਆਪਾਂ ਫੇਰ ਆਵਾਂਗੇ। ਇਹ ਬਹੁਤ ਵੱਡਾ ਆਪਣੀ ਇੱਕ ਘੋਲ ਦੀ ਜਿੱਤ ਆ ਗਈ। ਜੇ ਆਪਾਂ 10 ਦਿਨਾਂ ਤੋਂ ਆਪਾਂ ਡੈੱਡ ਬੋਡੀਆਂ ਲਈ ਬੈਠੇ ਸੀ, ਵੀ ਆਪਾਂ ਨੇ ਇੱਕ ਜਿੱਤ ਹਾਸਲ ਕਰੀ ਹੈਗੀ ਜਥੇਬੰਦੀਆਂ ਦੇ ਸਿਰ ਤੇ ਤੇ ਨਗਰ ਦੇ ਸਿਰ ਤੇ। ਅੱਗੇ ਨੂੰ ਵੀ ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਸਾਰਿਆਂ ਨੂੰ ਵੀ ਦੇਖੋ, ਜਦੋਂ ਵੀ ਕੋਈ ਏਦਾਂ ਦੀ ਘਟਨਾ ਵਾਪਰਦੀ ਆ, ਆਪਾਂ ਸਾਰੇ ਰੁਝੇਵੇਂ ਛੱਡ ਕੇ ਆਪਾਂ ਨੂੰ ਇੱਥੇ ਆਉਣਾ ਚਾਹੀਦਾ ਗਾ, ਕਿਉਂਕਿ ਸਰਕਾਰਾਂ ਐਡੀਆਂ ਕਮਜ਼ੋਰ ਨਹੀਂ ਹੈਗੀਆਂ ਵੀ ਉਹਨਾਂ ਨੂੰ ਉਹ ਕਰੀਏ। ਆਪਾਂ ਤਕੜੇ ਹੋ ਕੇ ਉਹਨਾਂ ਦੇ ਉੱਤੇ ਨੱਥ ਪਾ ਸਕਦੇ ਆਂਗੇ, ਕਿਉਂਕਿ ਜਦੋਂ ਲੋਕ ਇਕੱਠੇ ਨੇ, ਫਿਰ ਸਰਕਾਰਾਂ ਜਿਹੜੀਆਂ ਤਕੜੀਆਂ ਨੇ, ਉਹ ਕਮਜ਼ੋਰ ਹੋ ਜਾਂਦੀਆਂ ਨੇ। ਬਹੁਤ ਵੱਡਾ ਅਸਰ ਰਿਹਾ ਗਾ ਜੋ ਆਪਾਂ ਰੋਸ ਮਾਰਚ ਕੀਤਾ ਗਾ ਪਾਤੜਾਂ ਦੇ ਵਿੱਚ, ਉਹਦਾ ਬਹੁਤ ਵੱਡਾ ਅਸਰ ਗਿਆ ਗਾ ਸਰਕਾਰ 'ਚ। ਪਰ ਮੈਂ ਫੇਰ ਅਪੀਲ ਕਰਦੀ ਆਂਗੀ ਵੀ ਜਿਹੜਾ ਦੋਸ਼ੀ ਬਾਹਰ ਆਗਾ, ਜਿੰਨਾ ਚਿਰ ਉਹ ਦੋਸ਼ੀ ਅੰਦਰ ਨਹੀਂ ਜਾਂਦਾ ਹੈਗਾ, ਉਹਨੂੰ ਨਹੀਂ ਸਜ਼ਾ ਮਿਲਦੀ, ਸਾਨੂੰ ਟਿਕ ਕੇ ਨਹੀਂ ਬੈਠਣਾ ਚਾਹੀਦਾ। ਸਾਨੂੰ ਸੋਚਣਾ ਚਾਹੀਦਾ ਅਸੀਂ ਘੋਲ ਲੜਦੇ ਰਹਾਂਗੇ। ਜਦੋਂ ਵੀ ਸਾਨੂੰ ਪਰਿਵਾਰ ਉਰੇ ਬੁਲਾਊਗਾ ਤਾਂ ਅਸੀਂ ਜ਼ਰੂਰ ਆਵਾਂਗੇ।